ਏਅਰਪੋਰਟ ਤੋਂ Punjab ਵੱਲ ਰਾਤ ਦਾ ਸਫ਼ਰ ਕਰਨ ਵਾਲੇ ਹੋ ਜਾਓ ਸਾਵਧਾਨ। ਏਅਰਪੋਰਟ ਤੋਂ ਆਉਂਦਿਆਂ ਢਾਬਿਆਂ ਤੇ ਨਾ ਰੁਕੋ। ਇੱਕ ਰਾਤ ਦੀ ਡਰਾਉਣੀ ਕਹਾਣੀ। ਕਿ ਦਿੱਲੀ ਏਅਰਪੋਰਟ ਤੋਂ Punjab ਪਰਤ ਰਹੇ ਐਨ ਆਰ ਆਈਜ਼ ਨੂੰ ਕੀਤਾ ਜਾ ਰਿਹਾ ਟਾਰਗੇਟ? ਕਿ ਦਿੱਲੀ ਨੇੜੇ ਢਾਬਿਆਂ ਤੋਂ ਕੀਤਾ ਜਾਂਦਾ ਟਰੇਸ? ਜੀ ਹਾਂ, ਜੇ ਤੁਸੀਂ ਜਾਂ ਤੁਹਾਡਾ ਕੋਈ ਸਾਕ ਸੰਬੰਧੀ ਦਿੱਲੀਓਂ ਰਾਤ ਨੂੰ ਬਾਹਰੋਂ ਆਉਂਦਾ ਹੈ ਤੇ ਆਉਂਦੇ ਹੋਏ ਤੁਸੀਂ ਦਿੱਲੀ ਬਾਰਡਰ ਨੇੜੇ ਪੈਂਦੇ ਕਿਸੇ ਢਾਬੇ ਤੇ ਰੁਕ ਕੇ ਖਾਣਾ ਪੀਣਾ ਖਾਂਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ। ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਤੁਹਾਨੂੰ ਲੁੱਟਿਆ ਜਾ ਸਕਦਾ ਹੈ, ਕਿਉਂਕਿ ਇੱਕ ਅਜਿਹੀ ਹੀ ਰਾਤ ਦੀ ਹੱਡਬੀਤੀ ਦੱਸੀ ਹੈ ਇਸ ਪੰਜਾਬੀ ਐਨ ਆਰ ਆਈ ਬਜ਼ੁਰਗ ਜੋੜੇ ਨੇ। ਜੀ ਹਾਂ, ਫਾਜ਼ਿਲਕਾ ਦੇ ਚਿਮਨੇਵਾਲਾ ਦਾ ਇਹ ਬਜ਼ੁਰਗ ਜੋ ਆਸਟ੍ਰੇਲੀਆ ਦੇ ਬ੍ਰਿਸਬੇਨ ਤੋਂ ਆਪਣੇ ਪੁੱਤਰ ਨੂੰ ਮਿਲ ਕੇ ਆ ਰਹੀ ਪਤਨੀ ਨੂੰ ਲੈਣ ਲਈ ਦਿੱਲੀ ਏਅਰਪੋਰਟ ਤੇ ਪਹੁੰਚਿਆ ਅਤੇ ਪਰਿਵਾਰ ਨੇ ਏਅਰਪੋਰਟ ਤੋਂ ਬਾਰਾਂ ਵਜੇ Punjab ਵੱਲ ਨੂੰ ਚਾਲੇ ਪਾ ਲਏ। ਦਿੱਲੀਓਂ ਬਾਹਰ ਨਿਕਲਦਿਆਂ ਇੱਕ ਢਾਬੇ ਤੇ ਖਾਣ ਲਈ ਰੁਕੇ। ਉਦੋਂ ਤੱਕ ਨਹੀਂ ਸੋਚਿਆ ਸੀ ਕਿ ਉਹਨਾਂ ਨਾਲ ਅੱਗੇ ਕੀ ਹੋਣ ਵਾਲੀ ਹੈ, ਇਹ ਰਾਤ ਉਹਨਾਂ ਲਈ ਕਿੰਨੀ ਕਲੈਣੀ ਹੋਏਗੀ, ਕਿੰਨੀ ਡਰਾਉਣੀ ਹੋਏਗੀ। ਜੀ ਹਾਂ, ਜੋ ਸੋਚਿਆ ਸੀ ਉਸ ਤੋਂ ਵੀ ਉਲਟ ਹੋਇਆ। ਜੇ ਸੋਚਿਆ ਵੀ ਹੋਏਗਾ ਤਾਂ ਉਸ ਤੋਂ ਵੀ ਵੱਧ ਹੋਇਆ। ਜੀ ਹਾਂ, ਤੇ ਉਸ ਰਾਤ ਦਾ ਦਰਦ, ਉਸ ਰਾਤ ਨੂੰ ਕੀ ਹੋਇਆ, ਬਜ਼ੁਰਗ ਜੋੜੇ ਦੇ ਨਾਲ ਕੀ ਕੀ ਬੀਤੀ, ਉਸ ਦਾ ਹਾਲ ਇਹਨਾਂ ਨੇ ਖੁਦ ਮੀਡੀਆ ਦੇ ਸਾਹਮਣੇ ਦੱਸਿਆ ਤੇ ਨਾਲ ਹੀ ਆਸਟ੍ਰੇਲੀਆ ਬੈਠੇ ਬੇਟੇ ਨੇ ਫੇਸਬੁੱਕ ਤੇ ਪੋਸਟ ਸਾਂਝੀ ਕਰਕੇ ਵੀ ਦੱਸਿਆ।
ਸਾਡੇ ਨਾਲ ਦੋ ਮੁੰਡੇ ਹੋਰ ਵੀ ਆ ਕੇ ਬਹਿ ਗਏ ਆ ਨਾਈਟ ਤੇ। ਸਾਨੂੰ ਉਹਨਾਂ ਦਾ ਉਹਨਾਂ ਦੇ ਟੀ-ਸ਼ਰਟਾਂ ਪਾਈਆਂ, ਲੋਅਰਾਂ ਪਾਈਆਂ। ਆਮ ਰੂਟੀਨ ਦੇ ਵਿੱਚ ਅਸੀਂ ਵੀ ਪੀਂਦੇ ਆ, ਉਹਨੇ ਪੀਣਾ ਆ, ਸਾਡਾ ਉਹਨਾਂ ਕੋਈ ਮਤਲਬ ਨਹੀਂ ਸੀ ਵੀ ਕਿਵੇਂ ਆ, ਤੁਸੀਂ ਕੀ ਕਰਦੇ ਆ। ਉਹ ਬਾਅਦ ਦੇ ਵਿੱਚ ਸਾਨੂੰ ਦੱਸਦੇ ਆ ਵੀ ਉਹ ਸਾਨੂੰ ਕਿਵੇਂ ਪਤਾ ਲੱਗਿਆ। ਉੱਥੇ ਉਹਨਾਂ ਨੇ ਸਾਨੂੰ, ਅਸੀਂ ਚਾਹ ਪਾਣੀ ਪੀਤਾ, ਬੈਠੇ ਆ। ਅਸੀਂ ਸਵਾ ਦੋ, ਪੌਣੇ ਤਿੰਨ ਜਾਂ ਤਿੰਨ ਦੇ ਆਸੇ-ਪਾਸੇ ਅਸੀਂ ਉਹ ਹੋਟਲ ਛੱਡਤਾ ਤੇ ਅਸੀਂ ਆਪਦੀ ਮੰਜ਼ਿਲ, ਆਪਦੇ ਰਸਤੇ Punjab ਘਰ ਵੱਲੇ ਅਸੀਂ ਚੱਲ ਪਏ ਹਾਂ। ਅਜੇ ਵੀਹ ਪੱਚੀ ਕਿਲੋਮੀਟਰ ਹੀ ਅਸੀਂ ਗਏ ਹਾਂ ਤੇ ਪਿੱਛੋਂ ਇੱਕ ਗੱਡੀ ਆਈ ਹੈ, ਜਿਹੜੀ ਸਾਡੇ ਕੋਲ ਵੀ ਸੀਰਾ ਸੀ ਤੇ ਉਹਨਾਂ ਕੋਲੇ ਵੀ ਸੀਰਾ ਸੀ, ਬੜੀਆਂ ਤੇਜ਼ ਲਾਈਟਾਂ। ਉਹਨਾਂ ਨੇ ਸਾਨੂੰ ਚੱਲ ਕੇ ਬਿਲਕੁਲ ਦਿਨ ਅੱਗੇ ਬ੍ਰੇਕ ਮਾਰਤੀ। ਅਸੀਂ ਘਬਰਾ ਗਏ। ਅਸੀਂ ਆਖਿਆ ਵੀ ਇਹ ਕੀ ਹੋ ਗਿਆ, ਵੀ ਕਾਰਨ ਕੀ ਹੈ, ਬ੍ਰੇਕ ਕਿਉਂ ਲ ਮਾਰੀ ਉਹਨੇ, ਸਾਡੀ ਗੱਡੀ ਨੂੰ ਹਿੱਟ ਕਿਉਂ ਕੀਤਾ ਹੈ, ਜਾਂ ਸਾਡੀ ਗਲਤੀ ਹੈ? ਤੇ ਸਾਡੇ ਡਰਾਈਵਰ ਨੇ ਕਿਹਾ ਵੀ ਅੰਕਲ ਜੀ, ਆਪਾਂ ਹੁਣ ਮੌਤ ਦੇ ਪੰਜੇ ਚ ਆ ਗਏ ਹਾਂ, ਆਪਣੇ ਕੋਲੇ ਗੈਰ ਅਨਸਰਾਂ ਨੇ ਪਿੱਛਾ ਕੀਤਾ ਉਹਨਾਂ ਨੇ, ਉਹ ਆ ਕੇ ਆਪਣੇ ਤੇ ਹਾਵੀ ਹੋ ਗਏ, ਉਹ ਆਪਣਾ ਨੁਕਸਾਨ ਕਰ ਗਏ। ਹੁਣ ਤੁਸੀਂ ਸਬਰ ਰੱਖੋ ਤੇ ਆਰਾਮ ਨਾਲ ਬਹਿ ਜਾਓ, ਮੈਂ ਜਾਣਾ ਮੇਰਾ ਕੰਮ ਗਿਆ।
ਜੀ।
ਤਕਰੀਬਨ ਉੱਥੋਂ ਅਸੀਂ ਚੱਲੇ ਆਂ। ਜਿਵੇਂ ਜਿਵੇਂ ਵਾਰਦਾਤ ਹੁੰਦੀ, ਕਦੇ ਸੱਜੇ ਮੁੜਿਓ, ਕਦੇ ਖੱਬੇ ਮੁੜਿਓ, ਕਦੇ ਅੱਗੇ ਕਦੇ ਪਿੱਛੇ, ਹਾਂਸੀ ਤੀਕਰ ਇਹੋ ਸਾਡੇ ਨਾਲ ਵਾਰਦਾਤ ਹੁੰਦੇ ਰਹੀਆਂ। ਤੇ ਸਾਨੂੰ ਇਹ ਡੇਢ ਸੌ ਕਿਲੋਮੀਟਰ ਦੇ ਵਿੱਚ ਇੱਕ ਵੀ ਜਗ੍ਹਾ ਤੇ ਪੁਲਿਸ ਕਰਮਚਾਰੀ ਨਹੀਂ ਮਿਲੇ।
ਸਮਾਂ ਕਰੀਬ ਡੇਢ ਵਜੇ। ਬਜ਼ੁਰਗ ਦਾ ਕਹਿਣਾ ਹੈ ਕਿ ਢਾਬੇ ਤੋਂ ਜਿਵੇਂ ਹੀ ਉਹ ਖਾਣਾ ਖਾ ਕੇ ਨਿਕਲੇ ਤਾਂ ਕਈ ਕਿਲੋਮੀਟਰ ਤੱਕ ਚਾਰ ਲੁਟੇਰੇ ਉਹਨਾਂ ਦੀ ਕਾਰ ਦਾ ਹਾਈਵੇ ਤੇ ਪਿੱਛਾ ਕਰਦੇ ਰਹੇ। ਇੱਕ ਵਾਰ ਕਾਰ ਅੱਗੇ ਲਗਾ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਕਾਰ ਸਾਈਡ ਤੋਂ ਕਰਕੇ ਭਜਾਈ ਤਾਂ ਕਈ ਕਿਲੋਮੀਟਰ ਤੇ ਸੌ ਤੋਂ ਵੱਧ ਦੀ ਰਫ਼ਤਾਰ ਨਾਲ ਉਹਨਾਂ ਦਾ ਮੁੜ ਪਿੱਛਾ ਕੀਤਾ ਗਿਆ। ਇੱਥੋਂ ਤੱਕ ਕਿ ਹਾਂਸੀ ਨੇੜੇ ਇੱਕ ਤੰਗ ਪੁਲ ਤੇ ਕਾਰ ਨੂੰ ਟੇਢੀ ਕਰਕੇ ਲੁਟੇਰਿਆਂ ਨੇ ਉਹਨਾਂ ਦੇ ਸਾਹਮਣੇ ਲਾ ਦਿੱਤੀ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੀ ਗੱਡੀ ਤੇ ਬੇਸਬਾਲ ਵਾਲੇ ਡੰਡਿਆਂ ਅਤੇ ਲੋਹੇ ਦੀ ਰੌਡ ਨਾਲ ਹਮਲਾ ਕਰ ਦਿੱਤਾ ਗਿਆ। ਇਹ ਤਾਂ ਡਰਾਈਵਰ ਦੀ ਦਲੇਰੀ ਸੀ ਕਿ ਉਸਨੇ ਕਾਰ ਪਿਛਾਂਹ ਨੂੰ ਯਾਨੀ ਦਿੱਲੀ ਵੱਲ ਨੂੰ ਭਜਾ ਲਈ। ਤਾਂਡਵ ਉਸ ਤੋਂ ਬਾਅਦ ਵੀ ਨਹੀਂ ਰੁਕਿਆ।
ਜਦੋਂ ਹਾਂਸੀ ਦੇ ਉੱਤੇ ਫਲਾਈਓਵਰ ਦੇ ਗਏ ਆ, ਉਹਨਾਂ ਨੇ ਅੱਗੇ ਹੋ ਕੇ ਕਾਰ ਰੋਕਤੀ ਹੈ।
ਅੱਛਾ ਜੀ।
ਜਦੋਂ ਕਾਰ ਅੱਗੇ ਨੋਵਾ ਰੋਕੀ ਹੈ, ਉਹਦੇ ਮਗਰ ਅਸੀਂ ਆ, ਤੇ ਉਹਨਾਂ ਨੇ ਜਦੋਂ ਰੋਕੀ ਹੈ ਤੇ ਇੱਕਦਮ ਬ੍ਰੇਕ ਮਾਰੇ ਤੇ ਅਸੀਂ ਵੀ ਉੱਥੇ ਖੜੋ ਗਏ ਆ। ਇਸ ਦੌਰਾਨ ਉਹ ਬੰਦੇ ਵਿੱਚੋਂ ਨਿਕਲਿਆ ਆ, ਵਿੱਚੋਂ ਨਿਕਲ ਉਹਨਾਂ ਦੇ ਬੇਸਬਾਲ ਹੈ, ਨੌਜਵਾਨ ਬੇਸਬਾਲ ਫੜ ਕੇ ਇੱਕ ਉਹਨਾਂ ਨੇ ਡਰਾਈਵਰ ਸਾਈਡ ਤੇ ਫਰੰਟ ਤੇ ਮਾਰਿਆ ਤੇ ਇੱਕ ਨੇ ਮੇਰੇ ਪਿੱਛੇ।
ਕੁਝ ਮਾਰੇ ਪਿੱਛੇ।
ਹਾਂ, ਜਦੋਂ ਇਹ ਜੇ ਵਾਰਦਾਤਾਂ ਹੋਈਆਂ ਜਾਂਦੀਆਂ ਤੇ ਨੋਵਾ ਵਾਲਿਆਂ ਨੂੰ ਉਹਨਾਂ ਇਸ਼ਾਰਾ ਕਰਦਾ ਵੀ ਤੂੰ ਚੱਲ, ਨੋਵਾ ਵਾਲਾ ਤੁਰ ਗਿਆ। ਤੇ ਸਾਡਾ ਜਾਂ ਪਰਮਾਤਮਾ ਨੇ ਜਮਾਂ ਉਹਦੀ ਸਕਿਲਡ ਸੀਗੀ, ਉਹਨੇ ਜਿਹੜਾ ਰਸਤਾ ਚੌੜਾ ਸੀਗਾ ਉੱਥੋਂ ਮੈਂ ਕਿਹਾ ਪੁੱਤ ਪਿੱਛੇ ਮੋੜ, ਹੋ ਕੋਈ ਚਾਰਾ ਨਹੀਂ।
ਬਜ਼ੁਰਗ ਨੇ ਇਲਜ਼ਾਮ ਲਗਾਇਆ ਕਿ ਲੋਅਰ ਅਤੇ ਟੀ-ਸ਼ਰਟ ਦੇ ਵਿੱਚ ਦਿਖ ਰਹੇ ਇਹ ਨੌਜਵਾਨ ਹਰਿਆਣਾ ਤੋਂ ਆਏ ਲੱਗ ਰਹੇ ਸਨ ਅਤੇ ਇਹਨਾਂ ਦਾ ਇਰਾਦਾ ਲੁੱਟ ਕਰਨ ਦਾ ਨਹੀਂ, ਮਨਸੂਬੇ ਕੁਝ ਹੋਰ ਸਨ। ਦਿੱਲੀ ਵੱਲ ਨੂੰ ਕਾਰ ਭਜਾਉਂਦਿਆਂ ਬਜ਼ੁਰਗ ਜੋੜੇ ਨੇ ਕਾਰ ਇੱਕ ਪੈਟਰੋਲ ਪੰਪ ਤੇ ਰੋਕੀ। ਪੁਲਿਸ ਨੂੰ ਲਗਾਤਾਰ ਫੋਨ ਕੀਤਾ ਜਾ ਰਿਹਾ ਸੀ। ਕਿਸੇ ਤਰ੍ਹਾਂ ਪੁਲਿਸ ਨਾਲ ਸੰਪਰਕ ਹੋਇਆ, ਖੁਦ ਨੂੰ ਬਾਥਰੂਮ ਦੇ ਵਿੱਚ ਬੰਦ ਕਰ ਲਿਆ, ਕਾਰ ਨੂੰ ਬਾਹਰ ਛੱਡ ਦਿੱਤਾ ਤੇ ਆਪਣੀ ਜਾਨ ਬਚਾਈ। ਪੁਲਿਸ ਕੁਝ ਦੇਰ ਬਾਅਦ ਮੌਕੇ ਤੇ ਪਹੁੰਚੀ ਅਤੇ ਬਜ਼ੁਰਗ ਜੋੜਾ ਅਤੇ ਡਰਾਈਵਰ ਬਾਥਰੂਮ ਤੋਂ ਬਾਹਰ ਨਿਕਲੇ।
ਅਸੀਂ ਉੱਥੋਂ ਮੁੜ ਕੇ ਖੱਬੇ ਹੱਥ ਇੱਕ ਪੈਟਰੋਲ ਪੰਪ ਆ ਗਿਆ ਇੰਡੀਅਨ ਆਇਲ ਦਾ, ਅਸੀਂ ਉੱਥੇ ਕਾਰ ਲਾਈ ਹੈ। ਕਾਰ ਲਾ ਕੇ ਤੇ ਦਬਾ ਦਬ ਅਸੀਂ ਉਹਦੇ ਪਿਛਲੇ ਪਾਸੇ ਇੱਕ ਬਾਥਰੂਮ ਸੀ, ਟਾਇਲਟ ਸੀ, ਅਸੀਂ ਚਾਰੇ ਜਣੇ ਉਹਦੇ ਵਿੱਚ ਵੜ ਗਿਆ ਵੀ ਨੁਕਸਾਨ ਜਿਹੜਾ ਹੁੰਦਾ ਹੋ ਜੇ, ਸਾਡੀ ਲਾਈਫ ਹੈ, ਸਾਡੇ ਤੋੜ ਭੱਜ ਤੋਂ ਅਸੀਂ ਬਚ ਗਏ। ਜਿਹੜਾ ਪੁਲਿਸ ਵਾਲਿਆਂ ਨਾਲ ਮੇਰੀ ਗਰਮੋ ਗਰਮੀ ਹੋਈ ਹੈ ਵੀ ਤੁਸੀਂ ਡੇਢ ਘੰਟਾ ਹੋ ਗਿਆ, ਮੇਰੇ ਕੋਲ ਮੈਂ ਸ਼ਾਰਟ ਸਕਰੀਨ ਤੁਹਾਨੂੰ ਦਿੰਦੇ ਜਿਹੜੇ ਉਹਨਾਂ ਦਾ ਨੰਬਰ ਹੈ, ਵੀ ਡੇਢ ਘੰਟਾ ਹੋ ਗਿਆ ਅਸੀਂ ਹਵੇਲੀ ਤੋਂ ਲੈ ਕੇ ਹਾਂਸੀ ਤੀਕਰ ਤੁਹਾਨੂੰ ਪਿੱਟਦੇ ਆ ਰਹੇ ਹਾਂ ਵੀ ਸਾਨੂੰ ਸੁਰੱਖਿਆ ਚਾਹੀਦੀ, ਸਾਨੂੰ ਸੁਰੱਖਿਆ ਚਾਹੀਦੀ। ਤੁਹਾਡਾ ਕੋਈ ਪ੍ਰਬੰਧ ਨਹੀਂ ਇੱਥੇ। ਅਸੀਂ ਟੈਕਸ ਕਾਹਦੇ ਵਾਸਤੇ ਭਰਦੇ ਹਾਂ? ਟੈਕਸ ਇਹਨਾਂ ਦੇ ਸ਼ਰਾਬਾਂ ਜਾਂ ਘਰੇ ਜਾਂ ਇਸ ਐਸ਼ ਪਰਸਤੀ ਵਾਸਤੇ ਦਿੰਦੇ ਹਾਂ। ਤੁਸੀਂ ਸਾਡੇ ਨਾਲ ਕਰਦੇ ਦੁਰਵਿਵਹਾਰ ਹੈ, ਸਾਨੂੰ ਲੋਕੇਸ਼ਨ ਦੱਸੋ। ਮੈਂ ਕਿਹਾ ਲੋਕੇਸ਼ਨ ਅਸੀਂ ਓਪਰੇ ਬੰਦੇ, ਸਾਨੂੰ ਲੋਕੇਸ਼ਨ ਦਾ ਕੀ ਪਤਾ। ਫਿਰ ਅਸੀਂ ਲੋਕੇਸ਼ਨ ਸ਼ੇਅਰ ਕੀਤੀ। ਜਦੋਂ ਅਸੀਂ ਉਹ ਕਹਿੰਦੇ ਕਿੱਥੇ, ਅਸੀਂ ਆਖਿਆ ਜਿੰਨਾ ਚਿਰ ਫੋਰਸ ਪੈਟਰੋਲ ਪੰਪ ਤੇ ਨਹੀਂ ਹੁੰਦੀ ਅਸੀਂ ਬਾਹਰ ਨਹੀਂ ਨਿਕਲਦੇ। ਜਦੋਂ ਫੋਰਸ ਆਈ ਆ, ਅਸੀਂ ਬਾਹਰ ਨਿਕਲੇ ਆ, ਉਹ ਸਾਨੂੰ ਪੁੱਛਦੇ ਵੀ ਕਿੱਧਰ ਨੂੰ ਗਏ, ਅਸੀਂ ਦਿੱਲੀ ਵਾਲੀ ਸਾਈਡ ਕੀਤਾ। ਫੋਰਸ ਨੇ ਦਿੱਲੀ ਵੱਲ ਹੀ ਇਸ਼ਾਰਾ ਨਹੀਂ ਕਿ ਗਏ, ਨਾ ਉਹਨਾਂ ਨੇ ਕੋਈ ਫੋਨ ਕੀਤਾ। ਮੇਰੇ ਨਾਲ ਬੈਠਾ ਸੀ ਦਵਿੰਦਰ ਸਿੰਘ, ਉਹਨੂੰ ਕਹਿੰਦੇ ਜੀ ਤੁਸੀਂ ਸਾਨੂੰ ਬਿਆਨ ਦਿਓ ਵੀ ਅਸੀਂ ਜਦੋਂ ਕੀਤਾ ਤੇ ਪੁਲਿਸ ਫੋਰਸ ਮੌਕੇ ਅੱਜ ਗਈ ਤੇ ਅਸੀਂ ਕੋਈ ਕਾਰਵਾਈ ਨਹੀਂ ਚਾਹੁੰਦੇ। ਮੈਂ ਕਿਹਾ ਯਾਰ ਕਾਰਵਾਈ ਕਿਉਂ ਨਹੀਂ ਚਾਹੁੰਦੇ? ਅਸੀਂ ਕਾਹਦੇ ਬਾਰੇ ਬੈਠੇ ਆਂ, ਕਾਹਦੇ ਮਾਰ ਕੇ ਤੁਹਾਨੂੰ ਸੱਦਿਆ? ਤੁਸੀਂ ਆਪ ਵੇਖੋ ਵੀ ਕਿੰਨਾ ਚਿਰ ਹੋ ਗਿਆ, ਅਸੀਂ ਕਿੰਨੇ ਵਜੇ ਤੋਂ ਲੈ ਕੇ ਕਿੰਨਾ ਚਿਰ ਤੁਹਾਨੂੰ ਰਿੰਗ ਕਰਦੇ ਆ ਵੀ ਸਾਨੂੰ ਸੁਰੱਖਿਆ ਦੀ ਲੋੜ ਆ, ਬਚਾਓ ਬਚਾਓ। ਅਸੀਂ ਹੁਣ ਆਖਦੇ ਸਾਨੂੰ ਸੁਰੱਖਿਆ ਦੀ ਲੋੜ ਨਹੀਂ। ਨਹੀਂ ਜੀ, ਤੁਹਾਨੂੰ ਸੁਰੱਖਿਆ ਕਵਚ ਦੇਤਾ, ਜਿੱਥੇ ਜਾਓ ਅਸੀਂ ਪਹੁੰਚਾਉਣੇ ਆ। ਇੰਨਾ ਕਹਿ ਕੇ ਦੋ ਫੋਰਸ ਫੋਰਸ ਦੀਆਂ ਗੱਡੀਆਂ ਆਈਆਂ ਤੇ ਸਾਨੂੰ ਉਹਨਾਂ ਨੇ ਟੂਲ ਪਲਾਜ਼ੇ ਤੇ ਕਹਿੰਦੇ ਜਾਓ ਜੀ ਹੁਣ ਬਸ ਤੁਸੀਂ ਫ੍ਰੀ।
ਡਰਿਆ ਤੇ ਸਹਿਮਿਆ ਹੋਇਆ ਪਰਿਵਾਰ ਹੁਣ ਇਹੀ ਕਹਿ ਰਿਹਾ ਹੈ ਕਿ ਪਹਿਲਾਂ ਤਾਂ ਰਾਤ ਦਾ ਸਫ਼ਰ ਕਰੋ ਹੀ ਨਾ, ਜੇ ਕਰੋ ਤਾਂ ਅਲਰਟ ਹੋ ਕੇ ਕਿਸੇ ਢਾਬੇ ਤੇ ਰੁਕੋ। ਹਰਿਆਣਾ ਸਰਕਾਰ ਤੋਂ ਵੀ ਕਾਰਵਾਈ ਦੀ ਮੰਗ ਕੀਤੀ ਹੈ। ਇਹਨਾਂ ਦਾ ਕਹਿਣਾ ਹੈ ਕਿ ਹਰ ਰੋਜ਼ ਸੈਂਕੜਿਆਂ ਦੀ ਤਾਦਾਦ ਵਿੱਚ ਪੰਜਾਬੀ ਦਿੱਲੀ ਏਅਰਪੋਰਟ ਤੋਂ ਪੰਜਾਬ ਵੱਲ ਪਰਤਦੇ ਨੇ, ਪਰ ਸਾਵਧਾਨ ਰਹੋ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਬਚ ਗਏ, ਪਰ ਤੁਹਾਨੂੰ ਅਲਰਟ ਰਹਿਣ ਦੀ ਜ਼ਰੂਰਤ ਹੈ। ਸਵਾਲ ਇਹ ਵੀ ਹੈ ਕਿ ਇਹ ਕੌਣ ਲੁਟੇਰੇ ਸਨ, ਕਿਉਂ ਪੁਲਿਸ ਨੇ ਹੁਣ ਤੱਕ ਇਹਨਾਂ ਤੇ ਕਾਰਵਾਈ ਨਹੀਂ ਕੀਤੀ? ਕਿਵੇਂ ਇੱਕ ਹਾਈਵੇ ਤੇ ਇਹ ਹਾਈਵੇ ਰੋਬਰਸ ਆਸਾਨੀ ਨਾਲ ਬਜ਼ੁਰਗਾਂ ਨੂੰ ਟਾਰਗੇਟ ਕਰ ਰਹੇ ਨੇ? ਇਹਨਾਂ ਦੇ ਮਨਸੂਬੇ ਕੀ ਸਨ? ਕਿ ਦੇਰ ਰਾਤ ਸੜਕਾਂ ਤੇ ਲੋਕ ਸੇਫ ਨਹੀਂ? ਇਸ ਪਰਿਵਾਰ ਦੇ ਇਲਜ਼ਾਮਾਂ ਤੋਂ ਬਾਅਦ ਇਹ ਸਵਾਲ ਹੋਰ ਗੰਭੀਰ ਹੁੰਦੇ ਜਾ ਰਹੇ ਨੇ। Bureau report, P T C news.